ਹਾਂ। ਮਾਤਾ ਸਵਿੱਤਰੀ ਬਾਈ ਫੂਲੇ ਫ੍ਰੀ ਟਿਊਸ਼ਨ ਸੈਂਟਰ ਅੱਜ ਇਹਨਾਂ ਸਭਾਵਾਂ ਦੇਖ ਕੇ ਬੜਾ ਮਨ ਸਾਡਾ ਖੁਸ਼ ਹੋਇਆ ਔਰ ਸਾਡੇ ਗਲੋਬਲ ਰਵਿਦਾਸੀਆ ਵੈਲਫੇਅਰ ਆਰਗੇਨਾਈਜੇਸ਼ਨ ਯੂਰਪ ਦੇ ਚੇਅਰਮੈਨ ਸਾਹਿਬ ਕੇਸ਼ਵ ਢੰਡਾ ਜੀ, ਉਹਨਾਂ ਦਾ ਹੁਣੇ ਸਾਨੂੰ ਫੋਨ ਆਇਆ ਤੇ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਅਸੀਂ ਇਸ ਫ੍ਰੀ ਟਿਊਸ਼ਨ ਸੈਂਟਰ ਨੂੰ ਇੱਕ ਮਹੀਨੇ ਦੀ ਜਿਹੜੀ ਸੇਵਾ ਸੱਠ ਹਜ਼ਾਰ ਰੁਪਈਆ ਅਸੀਂ ਉਹ ਐਲਾਨ ਕਰਦੇ ਹਾਂ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਔਰ ਇੱਕ ਹੋਰ ਬੇਗਮਪੁਰਾ ਐਡ ਇੰਟਰਨੈਸ਼ਨਲ ਸੰਸਥਾ ਜੋ ਅ, ਫਰਾਂਸ ਨੇ ਕਰਤਾ ਧਰਤਾ ਰਾਮ ਸਿੰਘ ਮਹਿਕਣਾ ਜੀ, ਉਹਨਾਂ ਵੱਲੋਂ ਵੀ ਇਹ ਇੱਕ ਮਹੀਨੇ ਦੀ ਸੇਵਾ ਜਿਹੜੀ ਕਿ ਸੱਠ ਹਜ਼ਾਰ ਰੁਪਈਆ ਜੋ ਅ, ਮਹਾਰਾਜ ਹੁਣੇ ਅ, ਆਪਣੀ ਸੇਵਾ ਨਿਭਾ ਰਹੇ ਆ ਤੇ ਜਿੰਨੇ ਵੀ ਅ, ਮੈਡਮ, ਟੀਚਰ, ਸਰ ਸਾਹਿਬਾਨ ਆ, ਉਹਨਾਂ ਨੂੰ ਅ, ਇੱਕ ਮਹੀਨੇ ਦੀ ਜਿਹੜੀ ਇਹ ਸੇਵਾ ਆ ਉਹ ਅਸੀਂ ਅ, ਥੋੜੇ ਦਿਨਾਂ ਤੇ ਅਸੀਂ ਦੇ ਕੇ ਜਾਵਾਂਗੇ। ਠੀਕ ਹੈ ਜੀ। ਮਹਾਰਾਜ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਤੁਸੀਂ ਜੋ ਕਿ ਸਾਡੇ ਆਉਣ ਵਾਲੇ ਭਵਿੱਖ ਨੂੰ ਅ, ਇੱਥੇ ਐਡੀ ਦੂਰ ਤੱਕ ਲੈ ਕੇ ਜਾਂਦੇ ਆ, ਉਹ ਵੀ ਜੋ ਅ, ਕੰਪਿਊਟਰ ਸਿਸਟਮ ਦੇ ਨਾਲ ਇੱਥੇ ਤੱਕ, ਉਹ ਤੋਂ ਉਹਨਾਂ ਦੀਆਂ ਸ਼ਲਾਘਾ ਯੋਗ ਆ। ਤੁਹਾਡੇ ਬਹੁਤ ਉਪਰਾਲੇ ਆ ਮਹਾਰਾਜ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਤੁਹਾਡਾ ਜੀ। ਇੱਥੇ ਹੀ ਮੈਂ ਜ਼ਿਆਦਾ ਕੁਝ ਨਾ ਕਹਿੰਦਾ, ਜੇ ਮੈਂ ਜ਼ਿਆਦਾ ਬੋਲ ਗਿਆ ਹਾਂ ਤਾਂ ਮੈਂ ਸਮਾਂ ਦਾ ਜਾਚਕ ਹਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ।